ਵੇਲੇ ਦੀ ਕੀ ਜਿਹੜੀ ਕਿ ਸਥਿਤੀ ਹੈ, ਜਿਹੜੇ ਕਿ ਅਗਰ ਅਸੀਂ ਗੱਲ ਕਰੀਏ ਕਿ ਕਿੰਨੇ ਫੀਸਦੀ ਜਿਹੜੀ ਕਿ VOTING ਹੋ ਚੁੱਕੀ ਹੈ ਤੇ ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ? ਜੀ ਜਗਜੀਤ।
ਪਰਮ, ਦੇਖਣ ਨੂੰ ਹੈ ਕਿ ਲਗਾਤਾਰ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦਿਸ ਰਿਹਾ। ਜਿਸ ਤਰੀਕੇ ਨਾਲ ਸੱਤ ਵਜੇ ਤੋਂ ਪੋਲਿੰਗ ਸ਼ੁਰੂ ਹੋਈ ਆ ਤੇ ਉਸ ਤਰੀਕੇ ਨਾਲ ਲੋਕਾਂ 'ਚ ਕਾਫੀ ਉਤਸ਼ਾਹ ਦਿਖ ਰਿਹਾ। ਲੋਕ ਆਪਣੇ ਵੱਡੇ ਪੱਧਰ ਤੇ ਵੋਟ ਪਾਉਣ ਲਈ ਪਹੁੰਚ ਰਹੇ ਨੇ, ਕਿਉਂਕਿ ਮੌਸਮ ਵੀ ਠੰਡਾ ਸੀਗਾ ਹਾਲੇ ਸਵੇਰੇ ਸਵੇਰ ਦਾ ਕਰਕੇ, ਇਸ ਕਰਕੇ ਲੋਕ ਜਿਹੜੇ ਨੇ ਆ ਰਹੇ। ਤਕਰੀਬਨ ਪੰਦਰਾਂ ਤੋਂ ਵੀਹ ਪਰਸੈਂਟ ਦੇ ਵਿੱਚ ਵਿੱਚ ਜਿਹੜੀ ਪੋਲਿੰਗ ਜਿਹੜੀ ਹੋ ਚੁੱਕੀ ਆ। ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦਿਖ ਰਿਹਾ ਲਗਾਤਾਰ, ਕਿਉਂਕਿ ਮੈਂ ਜਿਸ ਤਰੀਕੇ ਨਾਲ ਸਵੇਰੇ ਵੀ ਦੱਸਿਆ ਸੀ ਕਿ ਜਿੰਨਾ ਵੀ ਸਾਡਾ ਇੱਕ ਸੌ ਅਠਾਸੀ ਬੂਥ ਨੇ ਵਿਧਾਨ ਸਭਾ ਹਲਕਾ ਅਜਨਾਲਾ ਦੇ, ਉਹਦੇ ਵਿੱਚ ਤਕਰੀਬਨ ਬਾਰਾਂ ਸੌ ਤੋਂ ਚੌਦਾਂ ਸੌ ਦੇ ਅੰਡਰ ਅੰਡਰ ਹੀ ਜਿਹੜੀਆਂ ਲੋਕਾਂ ਦੇ ਵੋਟਾਂ ਹੈਗੀਆਂ ਨੇ ਪੋਲਿੰਗ ਬੂਥ ਦੀਆਂ। ਉਸੇ ਤਰੀਕੇ ਨਾਲ ਜਿਹੜੀਆਂ ਤਕਰੀਬਨ ਜਿਹੜਾ ਵੀ ਵਧੀਆ ਤਰੀਕੇ ਨਾਲ ਜਿਹੜੀ ਪੋਲਿੰਗ ਬੂਥ ਜਿਹੜੀ ਹੋ ਰਹੀ ਹੈ ਹਾਲੇ ਤੱਕ, ਤਾਂ ਜੇ ਪ੍ਰਸ਼ਾਸਨ ਵੱਲੋਂ ਕੀਤੀ ਜਾਂਦੀ ਹੈ ਗੱਲ ਤੇ ਪ੍ਰਸ਼ਾਸਨ ਵੱਲੋਂ ਵੀ ਵਧੀਆ ਇੰਤਜ਼ਾਮ ਨੇ। ਲੋਕਾਂ ਨੂੰ ਠੰਡੇ ਪਾਣੀ ਪਿਲਾਏ ਜਾ ਰਹੇ ਨੇ, ਛਬੀਲਾਂ ਪਿਲਾਈਆਂ ਜਾ ਰਹੀਆਂ ਨੇ ਅਤੇ ਪੱਖੇ ਵਗੈਰਾ ਵੀ ਜਿਹੜੇ ਵੱਡੇ ਪੱਧਰ ਤੇ ਲਗਾਏ ਗਏ ਨੇ। ਜੀ ਜੀ ਪਰਮ।
ਅਸੀਂ ਵੱਖ-ਵੱਖ ਹਲਕਿਆਂ ਤੋਂ ਤਸਵੀਰਾਂ ਦੇਖੀਆਂ ਨੇ, ਬਜ਼ੁਰਗ ਵੀ ਪਹੁੰਚ ਰਹੇ ਨੇ, ਆਪਣੇ ਅਧਿਕਾਰ ਦੀ ਜਿਹੜੀ ਕਿ ਵਰਤੋਂ ਜ਼ਰੂਰ ਕਰ ਰਹੇ ਨੇ, ਕਿਉਂਕਿ ਬਜ਼ੁਰਗਾਂ ਦੇ ਵੱਲੋਂ ਵੀ ਕਾਫੀ ਸਰਕਾਰਾਂ ਆਈਆਂ ਤੇ ਗਈਆਂ ਦੇਖੀਆਂ ਨੇ, ਉਹਨਾਂ ਨੂੰ ਵੀ ਕਾਫੀ ਜਿਹੜਾ ਕਿ ਐਕਸਪੀਰੀਅੰਸ ਹੈ ਇਸ ਚੀਜ਼ ਦਾ। ਸੋ ਬਜ਼ੁਰਗਾਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ, ਕਿਹੜੇ-ਕਿਹੜੇ ਮੁੱਦੇ ਨੇ ਜਿਹੜੇ ਕਿ ਉਹ ਸੋਚ ਕੇ ਵੋਟ ਕਰ ਰਹੇ ਨੇ? ਜੀ ਜਗਜੀਤ।
ਜੀ ਜੀ ਪਰ ਮੈਂ ਦੱਸਣਾ ਚਾਹੁੰਦਾ ਕਿ ਲਗਾਤਾਰ ਜਿਸ ਤਰੀਕੇ ਨਾਲ ਬਜ਼ੁਰਗਾਂ ਦੀ ਗੱਲ ਕਰੀਏ, ਹੈਂਡੀਕੈਪਸ ਵੀ ਕੁਝ ਆਏ ਸੀ ਵਾਈਟ ਪਾਉਣ ਲਈ ਤੇ ਵੱਡੇ ਪੱਧਰ ਤੇ ਉਤਸ਼ਾਹ ਉਹਨਾਂ 'ਚ ਦਿਖ ਰਿਹਾ ਤੇ ਆਪਣੇ ਜਿਹੜਾ ਵੋਟ ਦਾ ਮਤਦਾਨ ਕਰ ਰਹੇ ਨੇ। ਪਰ ਉਹਨਾਂ 'ਚ ਕਿਤੇ ਨਾ ਕਿਤੇ ਬਜ਼ੁਰਗਾਂ ਦੇ ਵਿੱਚ ਗੱਲ ਕਹੀ ਜਾ ਰਹੀ ਹੈ ਕਿ ਵਿਕਾਸ ਵਿਕਾਸ ਨੂੰ ਜਿਹੜਾ ਚੁਣਿਆ ਜਾਊਗਾ ਤੇ ਪੰਜਾਬ ਦੀ ਬਿਹਤਰੀ ਨੂੰ ਚੁਣਿਆ ਜਾਊਗਾ ਤੇ ਪੰਜਾਬ ਨੂੰ ਦੀ ਬਿਹਤਰੀ ਨੂੰ ਵੇਖ ਕੇ ਜਿਹੜੀ ਵੋਟ ਪਾਈ ਜਾਊਗੀ।
ਜੀ
ਲਗਾਤਾਰ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਕਿ ਕਿਤੇ ਨਾ ਕਿਤੇ ਅਸੀਂ ਹਰ ਪੰਜ ਸਾਲ ਬਾਅਦ ਵੋਟਾਂ ਪਾਉਂਦੇ ਹਾਂ, ਪਰ ਅਸੀਂ ਕੁਝ ਸੋਚ ਕੇ ਵੋਟਾਂ ਪਾਉਂਦੇ ਨੇ, ਪਰ ਇਸ ਵਾਰ ਜਿਹੜਾ ਲੋਕ ਕਿਤੇ ਨਾ ਕਿਤੇ ਲੋਕ ਵਿਕਾਸ ਨਾਲ ਜੁੜੇ ਨੇ, ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਵੋਟ ਪਾ ਰਹੇ ਨੇ। ਲੋਕਾਂ ਦੀ ਗੱਲ ਕਹੀ ਹੈ ਕਹੀ ਜਾਂਦੀ ਹੈ ਕਿ ਇਸ ਵਾਰ ਚਿਹਰੇ ਨੂੰ ਨਹੀਂ, ਵਿਕਾਸ ਨੂੰ ਵੋਟ ਪਾਈ ਜਾਊਗੀ। ਜੀ ਪਰਮ।
ਜੀ ਬਿਲਕੁਲ, ਇਸ ਵਾਰ ਚੋਣ ਪ੍ਰਚਾਰ ਵੀ ਜਿਹੜਾ ਕਿ ਤਾਬੜਤੋੜ ਤਰੀਕੇ ਦੇ ਨਾਲ ਕੀਤਾ ਗਿਆ, ਲੋਕਾਂ ਨੂੰ ਜਿਹੜਾ ਕਿ ਵੱਡਾ ਸਮਰਥਨ ਵੀ ਮੰਗਿਆ ਗਿਆ ਲੋਕਾਂ ਤੋਂ ਤੇ ਫਸਟ ਟਾਈਮ ਵੋਟਰ ਤੇ ਵੀ ਕਾਫੀ ਜਿਹੜਾ ਕਿ ਜ਼ੋਰ ਦਿੱਤਾ ਗਿਆ ਸੀ, ਜਿਨ੍ਹਾਂ ਨੇ ਪਹਿਲੀ ਵਾਰ ਵੋਟ ਪਾਣੀ ਹੈ, ਸੋ ਆਪਣੇ ਲੋਕਤੰਤਰ ਅਧਿਕਾਰ ਦੀ ਜਿਹੜੀ ਕਿ ਵਰਤੋਂ ਕਰਨੀ ਹੈ, ਸੋ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਸੋਚ ਹੈ, ਕਿਸ ਮੁੱਦਿਆਂ ਨੂੰ ਲੈ ਕੇ ਜਿਹੜਾ ਕਿ ਵੋਟ ਪਾਈ ਜਾ ਰਹੀ ਹੈ? ਜੀ ਜਗਜੀਤ।
ਜੀ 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 ਪਰ ਮੈਂ ਦੱਸਣਾ ਚਾਹੁੰਦਾ ਕਿ ਜਿੰਨੇ ਜਿਹੜੇ ਨੌਜਵਾਨ ਨੇ, ਜਿਨ੍ਹਾਂ ਨੂੰ ਵੱਲੋਂ ਪਹਿਲੀ ਵਾਰੀ VOTING ਦਾ ਆਪਣੀ ਦਾ ਇਸਤੇਮਾਲ ਕੀਤਾ ਜਾਣਾ, ਉਹਨਾਂ ਵੱਲੋਂ ਕਿਤੇ ਨਾ ਕਿਤੇ ਬੇਰੁਜ਼ਗਾਰੀ ਨੂੰ ਸਾਹਮਣੇ ਰੱਖਿਆ ਜਾ ਰਿਹਾ। ਆਪਣੀ ਬੇਰੁਜ਼ਗਾਰੀ ਨੂੰ ਵੇਖ ਕੇ ਵੋਟ ਪਾਈ ਜਾ ਰਹੀ ਕਿ ਬੇਰੁਜ਼ਗਾਰੀ ਤੋਂ ਬਾਹਰ ਨਿਕਲਿਆ ਜਾਵੇ, ਉਹ ਸਰਕਾਰ ਬਣਾਈ ਜਾਵੇ ਜੋ ਆਉਣ ਵਾਲੇ ਨੌਜਵਾਨਾਂ ਨੂੰ ਚੰਗੀਆਂ ਨੌਕਰੀਆਂ ਦੇ ਸਕੇ ਅਤੇ ਜਿਹੜਾ ਪੰਜਾਬ ਤੋਂ ਜਿਹੜਾ ਨੌਜਵਾਨ ਹੈ ਉਹ ਵੱਡੇ ਪੱਧਰ ਤੇ ਪੰਜਾਬ ਤੋਂ ਛੱਡ ਕੇ ਜਿਹੜਾ ਵਿਦੇਸ਼ਾਂ ਨੂੰ ਕੂਚ ਕਰ ਰਿਹਾ, ਉਸ ਚੀਜ਼ ਤੋਂ ਗੁਰੇਜ਼ ਕਰ ਸਕਣ ਅਤੇ ਪੰਜਾਬ ਵਿੱਚ ਹੀ ਰਹਿ ਕੇ ਨੌਜਵਾਨ ਕਿਤੇ ਚੰਗੀਆਂ ਨੌਕਰੀਆਂ ਕਰ ਸਕਣ, ਆਪਣੇ ਰੋਜ਼ਗਾਰ ਨੂੰ ਸੈੱਟ ਕਰ ਸਕਣ। ਜੀ ਪਰਮ।
ਜੀ, ਇਸ ਵੇਲੇ ਹੁਣ ਕਿੰਨੇ ਕੁ ਲੋਕ ਜਿਹੜੇ ਕਿ ਪਹੁੰਚ ਚੁੱਕੇ ਨੇ, ਕਿਉਂਕਿ ਜਿਵੇਂ ਜਿਵੇਂ ਦਿਨ ਅੱਗੇ ਵਧੇਗਾ, ਕਿਉਂਕਿ ਪਾਰਾ ਵੀ ਬਹੁਤ ਜ਼ਿਆਦਾ ਵਧੇਗਾ, ਕਿਉਂਕਿ ਜਿਵੇਂ ਕਿ ਹੀਟ ਵੇਵ ਦੀ ਜਿਹੜੀ ਕਿ ਚੇਤਾਵਨੀ ਦਿੱਤੀ ਗਈ ਸੀ, ਸੋ ਲੋਕਾਂ ਦੀ ਕਿੰਨੀ ਕੁ ਆਮਦ ਹੈ, ਵਧੀ ਹੈ ਜਾਂ ਫਿਰ ਕਿੰਨੀ ਕੁ ਆਮਦ ਹੈ?
ਜੀ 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 ਪਰ ਤਕਰੀਬਨ ਜਿਸ ਤਰੀਕੇ ਨਾਲ ਗਰਮੀ ਵੀ ਵੱਧਦੀ ਜਾ ਰਹੀ ਹੈ, ਪਰ ਲੋਕਾਂ 'ਚ ਉਤਸ਼ਾਹ ਹੈ ਮੈਮ। ਪਰ ਲੋਕ ਜਿਹੜੇ ਨੇ ਪਰ ਉਸੇ ਤਰੀਕੇ ਨਾਲ ਲਾਈਨਾਂ ਲਗਾ ਕੇ ਬੈਠੇ ਹੋਏ। ਲੋਕ ਇਸ ਚੀਜ਼ ਤੋਂ ਗਰਮੀ ਨੂੰ ਅੱਜ ਸਮਝ ਨਹੀਂ ਰਹੇ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਅਸੀਂ ਸੋਚਦੇ ਸੀਗੇ ਕਿ ਗਰਮੀ ਤੋਂ ਲੋਕ ਕਿਤੇ ਨਾ ਕਿਤੇ ਡਰ ਕੇ ਘਰੋਂ ਨਹੀਂ ਨਿਕਲਣਗੇ, ਪਰ ਅਸੀਂ ਜਿਸ ਤਰੀਕੇ ਨਾਲ ਲਾਈਨਾਂ ਦੇਖ ਰਹੇ ਹਾਂ ਕਿ ਲੋਕ ਲਗਾਤਾਰ ਵੋਟ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਪਹੁੰਚ ਰਹੇ ਨੇ।
ਜੀ
ਜਿਸ ਤਰੀਕੇ ਨਾਲ ਵੀ ਲੋਕ ਪਹੁੰਚ ਰਹੇ ਨੇ, ਕੋਈ ਆਪਣੇ ਵਾਹੀਕਲ ਤੇ ਆ ਰਹੇ ਆ, ਕੁਝ ਆਪਣੀ ਗੱਡੀਆਂ ਤੇ ਆ ਰਹੇ ਨੇ, ਕੋਈ ਬਾਈਕਸ ਤੇ ਆ ਰਹੇ ਨੇ, ਕੁਝ ਈ ਰਿਕਸ਼ਾ ਕਰਕੇ ਆ ਰਹੇ ਨੇ, ਪਰ ਲੋਕ ਜਿਹੜੇ ਨੇ ਵੱਡੇ ਪੱਧਰ ਤੇ VOTING ਆਪਣੀ ਦਾ ਇਸਤੇਮਾਲ ਕਰਨ ਲਈ ਪਹੁੰਚ ਰਹੇ ਨੇ। ਜੀ ਮੈਮ।
ਬਿਲਕੁਲ, ਜਿਵੇਂ ਕਿ ਹਰ ਹਰ ਨੇਤਾ ਦੇ ਵੱਲੋਂ ਵੀ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਵੋਟ ਜ਼ਰੂਰ ਪਾਓ, ਕਿਉਂਕਿ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ, ਇਹ ਹਰ ਕਿਸੇ ਪਾਸੋਂ ਕਿਹਾ ਜਾ ਰਿਹਾ ਹੈ। ਸੋ ਇਸ ਕਰਕੇ ਜਿਹੜਾ ਕਿ ਲੋਕਾਂ ਦੇ ਵਿੱਚ ਵਿੱਚ ਉਤਸ਼ਾਹ ਵੀ ਬਣਿਆ ਜਾਵੇ। ਜਿਵੇਂ ਕਿ ਅਸੀਂ ਗੱਲ ਕਰੀਏ ਕਿ ਕਈ ਲੋਕਾਂ ਨੂੰ ਵੀ ਜਿਹੜਾ ਕਿ ਉਤਸ਼ਾਹਿਤ ਕੀਤਾ ਜਾ ਰਿਹਾ ਹੈ, ਕਿਤੇ ਗਿੱਧਾ ਪਾ ਕੇ ਉਤਸ਼ਾਹਿਤ ਕੀਤਾ ਜਾ ਰਿਹਾ ਹੈ, ਕਿਤੇ ਕਿ ਪੌਦੇ ਦੇ ਕੇ ਲੋਕਾਂ ਨੂੰ ਗਿਫਟ ਦੇ ਕੇ ਉਤਸ਼ਾਹਿਤ ਕੀਤਾ ਜਾ ਰਿਹਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਆਉਣ ਤੇ ਵੋਟ ਪਾਉਣ। ਤੋਂ ਇਸ ਤਰ੍ਹਾਂ ਦਾ ਉੱਥੇ ਕੁਝ ਇੰਤਜ਼ਾਮ ਇਸ ਤਰ੍ਹਾਂ ਦੇ ਕੀਤੇ ਗਏ ਨੇ?
ਜੀ, ਪਰ ਮੈਂ ਦੱਸਣਾ ਚਾਹੁੰਦਾ ਕਿ ਜੇ ਆਪਾਂ ਇਸ ਹਲਕਾ ਵਿਧਾਨ ਸਭਾ ਹਲਕਾ ਅਜਨਾਲਾ ਦੀ ਗੱਲ ਕਰੀਏ, ਮਤਲਬ ਇਸੇ ਤਰ੍ਹਾਂ ਦਾ ਕੋਈ ਗਿਫਟ ਵਗੈਰਾ ਵਾਲੀ ਪਲਾਨ ਨਹੀਂ ਕੀਤਾ ਗਿਆ ਕਿਸੇ ਤਰ੍ਹਾਂ ਦਾ। ਬਸ ਇਹ ਹੈਗਾ ਕਿ ਜਿਹੜੇ ਪਹਿਲੀ ਵਾਰੀ ਵੋਟ ਪਾਉਣੀ ਹੈ ਉਹਨਾਂ ਨੂੰ ਜਿਹੜਾ ਕਮਾਨ ਪੱਤਰ ਦਿੱਤਾ ਜਾਣਾ ਆ, ਉਹ ਦਿੱਤਾ ਜਾਣਾ ਆ, ਪਰ ਅਦਰਵਾਈਜ਼ ਉਦਾਂ ਦਾ ਕੋਈ ਮਤਲਬ ਇਸ ਤਰੀਕੇ ਦਾ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ ਕਿ ਜਿਹੜਾ ਲੋਕਾਂ ਨੂੰ ਕੋਈ ਖਾਣੇ ਦੀ ਫੈਸਿਲਿਟੀ ਦਿੱਤੀ ਜਾਵੇ ਜਾਂ ਕੋਈ ਜਿਸ ਤਰੀਕੇ ਨਾਲ ਲੋਕਾਂ ਨੂੰ ਜੋ ਕੋਈ ਹੋਰ ਕੋਈ ਚੀਜ਼ਾਂ ਵਸਤੂਆਂ ਦਿੱਤੀਆਂ ਜਾਣ।
ਜੀ,
ਪਰ ਉਸ ਤਰੀਕੇ ਨਾਲ ਵੈਸੇ ਹੀ ਨਾਰਮਲੀ ਤੌਰ ਤੇ ਜਿਹੜੇ ਪਹਿਲੀ ਵਾਰੀ ਵੋਟ ਪਾ ਰਹੇ ਆ ਉਹ ਵੈਸੇ ਉਤਸ਼ਾਹਿਤ ਨੇ ਲੋਕ। ਇਸ ਵਾਰ ਪਰ ਵੇਖਣ ਨੂੰ ਇਹ ਚੀਜ਼ ਆ ਰਿਹਾ ਕਿ ਲੋਕ ਅਲੱਗ ਤਰੀਕੇ ਨਾਲ ਦਿਸ ਰਹੇ ਨੇ ਜਿਸ ਤਰੀਕੇ ਨਾਲ, ਕਿਉਂਕਿ ਪਿਛਲੇ ਸਮੇਂ 'ਚ ਹੁੰਦਾ ਸੀ ਕਿ ਲੋਕ ਰਾਜਨੀਤੀ ਤੌਰ ਤੇ ਵੋਟ ਪਾਉਂਦੇ ਸੀ, ਕਿਤੇ ਨਾ ਕਿਤੇ ਸਿਆਸੀ ਪਾਰਟੀਆਂ ਨੂੰ ਵੇਖ ਕੇ ਵੋਟ ਪਾਉਂਦੇ ਸੀ, ਪਰ ਇਸ ਵਾਰ ਇਸ ਵਾਰ ਵੋਟ ਪਾਉਣ ਲਈ ਵੱਖਰਾ ਜੋਸ਼ ਦਿਖ ਰਿਹਾ ਨੌਜਵਾਨਾਂ 'ਚ ਅਤੇ ਵੱਖਰੇ ਤਰੀਕੇ ਨਾਲ ਜਿਹੜਾ ਪੂਰੇ ਜੋਸ਼ ਨਾਲ ਵੋਟ ਪਾਈ ਜਾ ਰਹੀ ਹੈ। ਜੀ ਪਰਮ।
ਸੋ ਸਭ ਤੋਂ ਵੱਡਾ ਮੁੱਦਾ ਜਿਵੇਂ ਕਿ ਉੱਥੇ ਤੁਸੀਂ ਜਿਵੇਂ ਕਿ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ, ਬਜ਼ੁਰਗਾਂ ਨਾਲ ਕੀਤੀ ਹੈ, ਮਹਿਲਾਵਾਂ ਦੇ ਨਾਲ ਵੀ ਕੀਤੀ ਹੈ, ਨੌਜਵਾਨਾਂ ਦੇ ਨਾਲ ਵੀ ਗੱਲਬਾਤ ਤੁਸੀਂ ਕੀਤੀ ਹੈ, ਤਾਂ ਕਿਹੜਾ ਜਿਹੜਾ ਕਿ ਮੇਨ ਮੁੱਦਾ ਜਿਹੜਾ ਕਿ ਜਿਸ ਨੂੰ ਸੋਚ ਕੇ ਲੋਕਾਂ ਦੇ ਵੱਲੋਂ ਅੱਜ ਵੋਟ ਪਾਈ ਜਾ ਰਹੀ ਹੈ? ਜੀ ਜਗਜੀਤ,
ਜੀ ਪਰਮ, ਮੈਂ ਵੇਖਣ ਵਾਲੀ ਚੀਜ਼ ਮੇਨ ਚੀਜ਼ ਇਹੀ ਸੀਗੀ ਵਿਕਾਸ, ਕਿਉਂਕਿ ਲੋਕ ਕਿਤੇ ਨਾ ਕਿਤੇ ਪੁਰਾਣੀਆਂ ਟੁੱਟੀਆਂ ਸੜਕਾਂ ਤੋਂ ਪਰੇਸ਼ਾਨ ਸੀਗੇ ਕਿ ਸੜਕਾਂ ਨਵੀਆਂ ਬਣ ਜਾਣ, ਪਰ ਉਹ ਵਿਕਾਸ ਹੋਏ ਨੂੰ ਵੇਖ ਕੇ ਵੋਟ ਪਾਈ ਜਾਊਗੀ, ਕਿਉਂਕਿ ਲਗਾਤਾਰ ਜੀ ਜੀ ਲੋਕਾਂ ਦੇ ਲੋਕਲ ਮੁੱਦੇ ਸੀਗੇ ਕਿ ਪਿੰਡਾਂ ਦੇ ਵਿੱਚ ਪਾਣੀ ਦੇ ਨਿਕਾਸ ਨਹੀਂ ਹੈਗੇ, ਉਹ ਮੁੱਦੇ ਸੀਗੇ, ਗਲੀਆਂ ਟੁੱਟੀਆਂ ਸੀਗੀਆਂ, ਉਹ ਮੁੱਦੇ ਸੀਗੇ, ਕਿਤੇ ਨਾ ਕਿਤੇ ਜਿਹੜੇ ਹਾਈਵੇ ਰੋਡ ਸੀਗੇ ਉਹ ਨਹੀਂ ਸੀ ਹੈਗੇ, ਉਹ ਬੜੇ ਮਾੜੇ ਹਾਲਾਤ ਸੀ, ਉਹ ਉਹ ਮੁੱਦੇ ਸੀਗੇ।
ਲੋਕਲ ਮੁੱਦੇ ਜਿਹੜੇ ਨੇ, ਲੋਕਲ ਮੁੱਦੇ ਸੜਕਾਂ, ਪਾਣੀ ਦੀਆਂ।
ਲੋਕ ਇਸ ਵਾਰ ਬਹੁਤ ਚੁਕੰਨੇ ਹੋ ਗਏ ਨੇ, ਕਿਤੇ ਨਾ ਕਿਤੇ ਲੋਕ ਜਿਹੜੇ ਨੇ ਉਹ ਪੁਰਾਣੀਆਂ ਰਾਜਨੀਤੀ ਹੁਣ ਵਿਕਾਸ ਨੂੰ ਵੇਖ ਕੇ ਜਿਹੜੀ ਲੋਕ ਲੋਕਾਂ ਨੇ ਗੱਲਾਂ ਕੀਤੀਆਂ ਸੀ ਉਸ ਤਰੀਕੇ ਨਾਲ ਵੋਟ ਪਾ ਰਹੇ ਨੇ। ਜੀ
ਬਿਲਕੁਲ, ਲੋਕ ਸਮਝਦਾਰ ਹੋ ਚੁੱਕੇ ਨੇ, ਕਿਉਂਕਿ ਲੋਕਾਂ ਨੂੰ ਵੀ ਪਤਾ ਲੱਗਦਾ, ਕਿਉਂਕਿ ਪ੍ਰਚਾਰ ਜਿਵੇਂ ਕਿ ਜਿਸ ਤਰੀਕੇ ਨਾਲ ਕੀਤਾ ਗਿਆ ਸੀ, ਗਰੰਟੀਆਂ ਵੀ ਹਰ ਪਾਰਟੀ ਦੇ ਵੱਲੋਂ ਆਪਣੇ ਘੋਸ਼ਣਾ ਪੱਤਰ ਦੇ ਵਿੱਚ ਜਿਹੜੀ ਕਿ ਜਾਰੀ ਕੀਤੀਆਂ ਗਈਆਂ ਨੇ, ਪਰ ਲੋਕ ਜ਼ਰੂਰ ਸੋਚ ਸਮਝ ਕੇ ਵੋਟ ਪਾਉਣਗੇ। ਸੋ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਇਹ ਇੱਕ ਨੰਬਰ ਵੀ ਜਾਰੀ ਕੀਤਾ ਗਿਆ ਸੀ ਚੋਣ ਕਮਿਸ਼ਨ ਦੇ ਵੱਲੋਂ, ਸੋ ਉਸ ਦੀ ਵਰਤੋਂ ਕਰ ਰਹੇ ਨੇ ਕਿ ਲੋਕ ਕਿ ਘਰ ਬੈਠ ਕੇ ਜਿਹੜਾ ਕਿ WhatsApp ਕਰਕੇ ਦੇਖ ਰਹੇ ਨੇ ਕਿ ਕਿੰਨੀ ਕੁ ਜਿਹੜੀ ਭੀੜ ਹੈਗੀ ਆ, ਤੇ ਉਸ ਨੂੰ ਦੇਖਦੇ ਹੋਏ ਲੋਕ ਆਪਣੇ ਘਰੋਂ ਬਾਹਰ ਨਿਕਲੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਇਸ ਦੀ ਕੁਝ ਰਾਹਤ ਲੋਕਾਂ ਨੂੰ ਮਿਲੀ, ਸਹੂਲਤ ਦਾ ਫਾਇਦਾ ਲੈ ਰਹੇ ਨੇ ਲੋਕ?
ਜੀ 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 ਪਰਮ, ਬਿਲਕੁਲ ਮੈਂ ਦੱਸਣਾ ਚਾਹੁੰਦਾ ਕਿ ਹੱਲੇ ਜਿਹੜਾ ਸਵੇਰ ਦਾ ਟਾਈਮ ਸੀਗਾ, ਹੱਲੇ ਲੋਕ ਆਪ ਮੁਹਾਰੇ ਹੀ ਆ ਰਹੇ ਸੀ। ਹੱਲੇ ਇਸ ਤਰ੍ਹਾਂ ਦਾ ਮਤਲਬ ਲੋਕਾਂ ਦਾ ਕੋਈ ਵਿਊ ਨਹੀਂ ਦਿਖਿਆ, ਪਰ ਲੋਕ ਆ ਰਹੇ ਨੇ, ਆਪ ਮੁਹਾਰੇ ਹੀ ਆ ਰਹੇ ਨੇ, ਲਾਈਨਾਂ ਲੱਗ ਰਹੀਆਂ ਨੇ, ਕਿਉਂਕਿ ਜਿਸ ਤਰੀਕੇ ਨਾਲ ਕੁਝ ਲੋਕ ਹੋਣਗੇ ਜਿਹੜੇ ਘਰਾਂ 'ਚ ਬੈਠ ਕੇ ਇਸ ਚੀਜ਼ ਦੀ ਵਰਤੋਂ ਕਰ ਰਹੇ ਨੇ ਵੀ ਆਪਣੇ ਟਾਈਮ ਸੈਟਿੰਗ ਕਰ ਰਹੇ ਨੇ, ਪਰ ਲੋਕ ਜਿਹੜੇ ਨੇ ਆਪ ਮੁਹਾਰੇ ਹੀ ਹਾਲੇ ਤੱਕ ਪਹੁੰਚ ਰਹੇ ਨੇ, ਕਿਉਂਕਿ ਜਿਸ ਤਰੀਕੇ ਨਾਲ ਆਪਾਂ WhatsApp ਦੀ ਗੱਲ ਕਰਦੇ ਹਾਂ ਤੇ ਜ਼ਿਆਦਾਤਰ ਇਹ ਇਹ ਸ਼ਹਿਰੀ ਏਰੀਏ ਦੇ ਵਿੱਚ ਜਿਹੜੇ ਆ ਉਹਨਾਂ ਦੇ ਇਹ ਕਵਰ ਜ਼ਿਆਦਾ ਯੂਜ਼ ਕੀਤਾ ਜਾਣਾ, ਪਰ ਜਿਹੜੇ ਦਿਹਾਤੀ ਏਰੀਏ ਨੇ ਉਹਨਾਂ ਦੇ ਵਿੱਚ ਲੋਕ ਆਪ ਮੁਹਾਰੇ ਹੀ ਵੋਟ ਪਾਉਣ ਲਈ ਪਹੁੰਚਦੇ ਨੇ। ਜੀ ਪਰਮ।
ਤਾਂ ਬਿਲਕੁਲ ਜਿਹੜਾ ਕਿ ਅਜਨਾਲਾ ਤੋਂ ਵੀ ਜਿਹੜੇ ਕਿ ਉਮੀਦਵਾਰ ਉਤਾਰੇ ਗਏ, ਇਹਨਾਂ ਦੇ ਵਿੱਚ ਵੀ ਕੜਾ ਮੁਕਾਬਲਾ ਜਿਹੜਾ ਕਿ ਦੇਖਣ ਨੂੰ ਲੱਗ ਰਿਹਾ। ਸੋ ਕੀ ਲੱਗਦਾ ਹੈ ਕਿ ਕਿਸ ਤਰੀਕੇ ਨਾਲ ਲੋਕ, ਅਗਰ ਅਸੀਂ ਗੱਲ ਕਰੀਏ ਕਿ ਕਿਉਂਕਿ ਚੋਣ ਪ੍ਰਚਾਰ ਵੱਖ-ਵੱਖ ਜਿਹੜਾ ਕਿ ਪਾਰਟੀਆਂ ਦੇ ਵੱਲੋਂ ਕੀਤਾ ਗਿਆ, ਬੇਹੱਦ ਜ਼ਬਰਦਸਤ ਤਰੀਕੇ ਦੇ ਨਾਲ ਪੂਰੀ ਤਾਕਤ ਝੋਕ ਦਿੱਤੀ ਗਈ, ਰੋਡ ਸ਼ੋਅ ਕੀਤੇ ਗਏ, ਲੋਕਾਂ ਨੂੰ ਸੰਬੋਧਨ ਕੀਤਾ ਗਿਆ, ਗਰੰਟੀਆਂ ਦਿੱਤੀਆਂ ਗਈਆਂ, ਸੋ ਕਿਸ ਦੇ ਲੱਗ ਰਿਹਾ ਕਿ ਲੋਕਾਂ ਦੇ ਵਿੱਚ ਕਿਸ ਨੂੰ ਦੇਖ, ਕਿਹੜੀ ਪਾਰਟੀ ਦੀ ਜਿਹੜੀ ਕਿ ਲਹਿਰ ਅਗਰ ਆਪਾਂ ਕਹਿ ਸਕਦੇ ਹਾਂ ਕਿ ਲੱਗ ਰਹੀ ਹੈ ਇਸ ਵੇਲੇ?
ਜੀ, ਜੇ ਜਿਸ ਤਰੀਕੇ ਨਾਲ ਲਹਿਰ ਦੀ ਗੱਲ ਕਰੀਏ ਤੇ ਪਰ ਲਗਾਤਾਰ ਲੋਕਾਂ ਦੇ ਵਿੱਚ ਜਿਸ ਤਰੀਕੇ ਨਾਲ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਵਿਕਾਸ, ਲੋਕ ਕਿਤੇ ਨਾ ਕਿਤੇ ਵਿਕਾਸ ਨੂੰ ਲੈ ਕੇ ਚੱਲਦੇ ਨੇ, ਨਾਲ ਜਿਸ ਤਰੀਕੇ ਨਾਲ ਗਰੰਟੀਆਂ ਦੀ ਵੀ ਗੱਲ ਹੁੰਦੀ ਆ, ਲੋਕਾਂ ਨੂੰ ਕਿਤੇ ਨਾ ਕਿਤੇ ਰਾਹਤਾਂ ਮਿਲਦੀਆਂ ਨੇ, ਬੱਸ ਕਿਰਾਇਆ ਫ੍ਰੀ ਮਿਲਦਾ ਆ ਮਹਿਲਾਵਾਂ ਨੂੰ, ਉਹ ਮਹਿਲਾਵਾਂ ਉਸ ਚੀਜ਼ ਨੂੰ ਵੀ ਕਵਰ ਕਰਦੀਆਂ ਨੇ ਵੀ ਜਿਹੜਾ ਸਾਨੂੰ ਬੱਸ ਕਿਰਾਇਆ ਫ੍ਰੀ ਮਿਲਦਾ ਵਾ। ਨਾਲ ਨਾਲ ਕਿਤੇ ਨਾ ਕਿਤੇ ਜਿਹੜੀਆਂ ਘਰ ਦੀਆਂ ਵਸਤੂਆਂ ਵਾਲੀਆਂ ਜਿਸ ਤਰੀਕੇ ਨਾਲ ਗੱਲ ਹੁੰਦੀ ਆ, ਉਸ ਤੇ ਵੀ ਕਿਤੇ ਨਾ ਕਿਤੇ ਮਹਿਲਾਵਾਂ ਨੂੰ ਸੋਚਣਾ ਪੈਂਦਾ ਤੇ ਉਹ ਸੋਚ ਵਿਚਾਰ ਕੇ ਜਿਹੜੀ ਵੋਟ ਪਾਉਂਦੀਆਂ ਨੇ। ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਮੁਕਾਬਲੇ ਦੀ ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਵੀ ਗੱਲ ਕੀਤੀ ਕਿ ਮੁਕਾਬਲਾ ਜਿਹੜਾ ਇੱਥੇ ਜੇ ਆਪਾਂ ਅੰਮ੍ਰਿਤਸਰ ਜ਼ੋਨ ਦੀ ਗੱਲ ਪੂਰੇ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਵਿੱਚ ਭਾਜਪਾ ਅਤੇ ਦੂਜੀ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਦਾ ਜਿਹੜਾ ਮੁਕਾਬਲਾ ਚੱਲ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਸ਼ਹਿਰੀ ਵੋਟ ਦੀ ਗੱਲ ਕਰੀਏ ਤੇ ਸ਼ਹਿਰੀ ਵੋਟ ਜਿਹੜੀ ਆ ਉਹ ਕਿਤੇ ਨਾ ਕਿਤੇ ਜਿਹੜੀ ਆ ਉਹ ਤਰਨਜੀਤ ਸਿੰਘ ਸੰਧੂ ਨੂੰ ਭੁਗਤ ਸਕਦੀ ਆ, ਪਰ ਜਿਹੜੀ ਦਿਹਾਤੀ ਖੇਤਰ ਦੀ ਵੋਟ ਤਕਰੀਬਨ ਜ਼ਿਆਦਾ, ਕਿਉਂਕਿ ਸਾਡਾ ਇਹ ਏਰੀਆ ਦਿਹਾਤੀ ਖੇਤਰ ਜ਼ਿਆਦਾ ਹੈ, ਦਿਹਾਤੀ ਖੇਤਰ ਦੀ ਵੋਟ ਜਿਹੜੀ ਆ ਉਹ ਉਹ ਕਿਤੇ ਨਾ ਕਿਤੇ ਜਿਹੜੀ ਆ ਉਹ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿੱਚ ਕਨਵਰਟ ਹੁੰਦੀ ਹੈ।
ਜੀ ਜੀ
ਜੀ ਜੀ ਪਰ ਬਾਕੀ ਇਹ ਸਾਰੇ ਰਿਜ਼ਲਟ ਜਿਹੜੇ ਆ ਚਾਰ ਤਰੀਕ ਨੂੰ ਆਉਣ ਵਾਲੇ ਸਮੇਂ ਤੇ ਪਤਾ ਲੱਗੇਗਾ ਕਿ ਲੋਕ ਕਿਸ ਤਰੀਕੇ।
ਜੀ ਜਗਦੀਸ਼ ਜੀ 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 ਬਿਲਕੁਲ, ਚਾਰ ਜੂਨ ਨੂੰ ਸਾਫ਼ ਹੋ ਜਾਵੇਗਾ ਕਿ ਕਿਸ ਜਿਹੜੇ ਕਿ ਕੈਂਡੀਡੇਟ ਦੀ ਕਿਸਮਤ ਚਮਕੇਗੀ। ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਗਜੀਤ ਜੀ ਸਾਡੇ ਨਾਲ ਜੁੜਨ ਦੇ ਲਈ।
Thank you.